ਮੌਲਵੀ ਬੜੀ ਈਰਖਾ ਰੱਖ ਕੇ, ਮਨ ਵਿੱਚ ਬੜੀ ਜ਼ਹਿਰ ਭਰ ਕੇ, ਬੜਾ ਸਾੜਾ ਰੱਖ ਕੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੂੰ ਕਹਿਣ ਲੱਗਾ, ਸੱਚੇ ਪਾਤਸ਼ਾਹ, ਕੋਈ ਕਰਾਮਾਤ ਵਿਖਾਓ। ਸੱਚੇ ਪਾਤਸ਼ਾਹ ਨੇ ਆਪਣੇ ਖਜ਼ਾਨੇ ਵਿੱਚੋਂ ਇੱਕ ਸੋਨੇ ਦੀ ਮੋਹਰ ਕੱਢੀ। ਆਖਿਆ, ਮੌਲਵੀ ਸਾਹਿਬ, ਇਹ ਬੜੀ ਵੱਡੀ ਕਰਾਮਾਤ ਹੈ। ਉਹਨੇ ਆਖਿਆ, ਸੱਚੇ ਪਾਤਸ਼ਾਹ, ਇਹ ਕਰਾਮਾਤ ਕਿਵੇਂ ਹੈ? ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਆਖਿਆ, ਮੌਲਵੀ ਸਾਹਿਬ, ਇਹਦੇ ਨਾਲ ਵੱਡੇ ਵੱਡੇ ਲੋਕਾਂ ਦੇ ਈਮਾਨ ਖਰੀਦੇ ਜਾਂਦੇ ਆ। ਵੱਡੇ ਤੋਂ ਵੱਡਾ ਬੰਦਾ ਮਾਇਆ ਦੇ ਪਿੱਛੇ ਲੱਗ ਕੇ ਮਾਇਆ ਦੇ ਲਾਲਚ ਵਿੱਚ ਵਿਕ ਜਾਂਦਾ ਹੈ। ਇਸ ਕਰਕੇ ਮਾਇਆ ਬੜੀ ਵੱਡੀ ਕਰਾਮਾਤ ਹੈ। ਕਹਿੰਦਾ, ਸੱਚੇ ਪਾਤਸ਼ਾਹ, ਇਹ ਤੇ ਮਾਇਆ ਦੀ ਕਰਾਮਾਤ ਹੋ ਗਈ, ਮੈਂ ਚਾਹੁੰਦਾ ਕਿ ਤੁਸੀਂ ਕੋਈ ਆਪਣੀ ਕਰਾਮਾਤ ਵਿਖਾ ਲਓ। ਸੱਚੇ ਪਾਤਸ਼ਾਹ ਨੇ ਬਹਾਦਰ ਸ਼ਾਹ ਦੇ ਤਖਤ ਵੱਲ ਇਸ਼ਾਰਾ ਕਰਕੇ ਆਖਿਆ ਕਿ ਇਹ ਬੜੀ ਵੱਡੀ ਕਰਾਮਾਤ ਹੈ ਬਾਦਸ਼ਾਹ, ਇਸ ਕੁਰਸੀ ਵਿੱਚ ਬੜੀ ਵੱਡੀ ਕਰਾਮਾਤ ਹੈ। ਮੌਲਵੀ ਸਾਹਿਬ, ਇਸ ਬਾਦਸ਼ਾਹ ਦਾ ਚਿੱਤ ਕਰੇ ਬੇਦੋਸ਼ੇ ਬੰਦੇ ਨੂੰ ਫੜ ਕੇ ਫਾਂਸੀ ਦੇ ਤਖਤੇ ਤੇ ਲਟਕਾ ਸਕਦਾ ਹੈ। ਤੇ ਜੇ ਬਾਦਸ਼ਾਹ ਦੇ ਮਨ ਵਿੱਚ ਰਹਿਮ ਆ ਜੇ, ਜਿਹੜੇ ਬੰਦੇ ਦੇ ਗਲ ਵਿੱਚ ਫਾਂਸੀ ਦਾ ਰੱਸਾ ਪੈਣ ਵਾਲਾ ਹੋਵੇ, ਬਾਦਸ਼ਾਹ ਦਾ ਚਿੱਤ ਕਰੇ ਤੇ ਉਹਨੂੰ ਛੱਡ ਸਕਦਾ, ਉਹਦੇ ਗਲ ਵਿੱਚੋਂ ਫਾਂਸੀ ਦਾ ਰੱਸਾ ਲਾਹ ਸਕਦਾ ਹੈ। ਇਹ ਬੜੀ ਵੱਡੀ ਕਰਾਮਾਤ ਹੈ। ਕਹਿੰਦਾ, ਸੱਚੇ ਪਾਤਸ਼ਾਹ, ਤੇ ਬਾਦਸ਼ਾਹ ਦੀ ਕਰਾਮਾਤ ਹੋ ਗਈ, ਪਹਿਲੀ ਪੈਸੇ ਦੀ ਕਰਾਮਾਤ ਹੋ ਗਈ, ਮੈਂ ਚਾਹੁੰਦਾ ਕਿ ਤੁਸੀਂ ਕੋਈ ਕਰਾਮਾਤ ਵਿਖਾ ਲਓ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਰੰਗ ਹੋ ਗਿਆ ਅਨਾਰ ਦੇ ਫੁੱਲ ਵਰਗਾ ਲਾਲ। ਸੱਚੇ ਪਾਤਸ਼ਾਹ ਦੇ ਡੌਲੇ ਫਰਕ ਆਏ। ਕੱਢ ਕੇ ਤਲਵਾਰ ਬੇਮਿਆਨ ਕਰਕੇ ਕਹਿੰਦੇ, ਮੌਲਵੀ ਸਾਹਿਬ, ਸਾਡੇ ਕੋਲ ਫਿਰ ਆਹ ਕਰਾਮਾਤ, ਇਸ ਕਰਾਮਾਤ ਨਾਲ ਆਹ ਤਖਤ ਦਵਾਏ ਜਾਂਦੇ ਆ ਤੇ ਇਹਨਾਂ ਤਖਤਾਂ ਤੋਂ ਇਸ ਤਲਵਾਰ ਦੇ ਨਾਲ, ਇਸ ਕਰਾਮਾਤ ਦੇ ਨਾਲ ਬੰਦੇ ਨੂੰ ਲਾਹਿਆ ਜਾਂਦਾ ਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਵੇਂ ਇਸ ਮੌਲਵੀ ਨੂੰ ਨਿਰੁੱਤਰ ਕੀਤਾ, ਕੀ ਆਖਿਆ? ਆਖਿਆ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਤੇਗ ਮਿਆਨੋਂ ਕੱਢ ਗੁਰੂ ਜੀ ਕਹਿਣ ਮੌਲਵੀ ਨੂੰ, ਤੇਗ ਵੇਖ ਕੇ ਡੋਬ ਕਾਲਜੇ ਪੈਣ ਮੌਲਵੀ ਨੂੰ।
ਓ ਕੰਬਰਿਆ ਕਿਉਂ ਹੁਣ ਤੇਰਾ ਹੰਕਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਓ ਤੇਗ ਮਿਆਨੋਂ ਕੱਢ ਗੁਰੂ ਜੀ ਕਹਿਣ ਮੌਲਵੀ ਨੂੰ, ਤੇਗ ਵੇਖ ਕੇ ਡੋਬ ਕਾਲਜੇ ਪੈਣ ਮੌਲਵੀ ਨੂੰ।
ਓ ਕੰਬਰਿਆ ਕਿਉਂ ਹੁਣ ਤੇਰਾ ਹੰਕਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਓ ਦੇਸ਼ ਦਾ ਮਾਲਕ ਬਾਦਸ਼ਾਹ ਵੀ ਕਰਾਮਾਤ ਹੁੰਦੀ, ਕਰ ਸਕਦਾ ਹੈ ਵਾਧ ਘਾਟ ਸ਼ਾਹ ਕਰਾਮਾਤ ਹੁੰਦੀ।
ਓ ਜਿਸ ਦੇ ਅੱਗੇ ਝੁਕਦੇ ਦਾਅਵੇਦਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਓ ਸੱਚ ਖੁਦਾ ਦੇ ਉਲਟ ਨਹੀਂ ਕਲਮਾ ਪੜ੍ਹਨਾ ਚਾਹੀਦਾ, ਸੱਚ ਖੁਦਾ ਦੇ ਉਲਟ ਨਹੀਂ ਕਲਮਾ ਪੜ੍ਹਨਾ ਚਾਹੀਦਾ, ਜਾਣ ਬੁੱਝ ਕੇ ਅੱਗ ਵਿੱਚ ਨਹੀਂ ਵੜਨਾ ਚਾਹੀਦਾ।
ਓ ਤੁਹਾਡੇ ਭਾਰੀ ਹੋਣੀ ਸਾਡੀ ਨਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਓ ਮਾਇਆ ਭਾਵੇਂ ਸਾਰੇ ਜੱਗ ਦੇ ਕੰਮ ਚਲਾਉਂਦੀ ਐ, ਪਰ ਤਲਵਾਰ ਦੇ ਮੂਹਰੇ ਇਹ ਵੀ ਨੀਵੀਂ ਪਾਉਂਦੀ ਐ।
ਓ ਜ਼ੋਰ ਵੇਖ ਕੇ ਵੈਰੀ ਬਣਦੇ ਯਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਓ ਜੇ ਆਖੇ ਤਾਂ ਇਸ ਦੇ ਚਮਤਕਾਰ ਵਿਖਾਲ ਦਈਏ, ਜੇ ਆਖੇ ਤਾਂ ਇਸ ਦੇ ਚਮਤਕਾਰ ਵਿਖਾਲ ਦਈਏ, ਜਿਸਮ ਇੱਕ ਦੇ ਟੋਟੇ ਕਰਕੇ ਚਾਰ ਵਿਖਾਲ ਦਈਏ।
ਓ ਪਲਾਂ ਚ ਦਿੰਦੀ ਪਾਣੀ ਦੁੱਧ ਨਿਤਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਓ ਇਹੋ ਝਿੜਕਾਂ ਗਊ ਗਰੀਬ ਦੀ ਹਾਮੀ ਭਰਦੀ ਏ, ਮਾੜਾ ਮਰਦਾ ਵੇਖ ਕੇ ਇਹ ਦੇਵੀ ਨਾ ਜਰਦੀ ਏ।
ਓ ਧਰਮ ਦੇ ਦਿੰਦੀ ਸਾਰੇ ਕੰਮ ਸਵਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਓ ਮਿੰਨਤਾਂ ਕੀਤਿਆਂ ਜੇ ਨਾ ਸੋਝੀ ਪਵੇ ਮਕਾਰਾਂ ਨੂੰ, ਮਿੰਟਾਂ ਦੇ ਵਿੱਚ ਦਿੰਦੀ ਹੈ ਇਹ ਸੋਧ ਗਦਾਰਾਂ ਨੂੰ।
ਓ ਰਣ ਤੱਤੇ ਵਿੱਚ ਕਦੇ ਨਾ ਮੰਨਦੀ ਹਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਮਾੜੇ ਨੂੰ ਕੁਝ ਕਹਿੰਦੀ ਨਾ ਤਗੜੇ ਨੂੰ ਢਾਉਂਦੀ ਏ, ਮਾੜੇ ਨੂੰ ਕੁਝ ਕਹਿੰਦੀ ਨਾ ਤਗੜੇ ਨੂੰ ਢਾਉਂਦੀ ਏ, ਜੋਗੀ ਸਿੰਘਾਂ ਹੋਣੀਂ ਦੇ ਨਾਲ ਹਾਣ ਬਚਾਉਂਦੀ ਏ।
ਓ ਟਲ ਜਾ ਕਹਿੰਦੇ ਗੁਰਮੁਖ ਤੇ ਸਰਦਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਗੁਰੂ ਗੋਬਿੰਦ ਸਿੰਘ ਪਾਤਿਸ਼ਾਹ ਨੇ ਆਖਿਆ, ਮੌਲਵੀ ਸਾਹਿਬ, ਸਭ ਤੋਂ ਵੱਡੀ ਫਿਰ ਕਰਾਮਾਤ ਇਹ ਤਲਵਾਰ ਹੈ। ਮੌਲਵੀ ਦੀ ਨੀਵੀਂ ਪੈ ਗਈ, ਗੋਡਿਆਂ ਵਿੱਚ ਸਿਰ ਚਲੇ ਗਿਆ, ਮੁੜ ਕੇ ਸਿਰ ਹੀ ਨਾ ਤਾਂਹ।